ਦੋਸਤੋ, ਸਤਿ ਸ਼੍ਰੀ ਅਕਾਲ। ਪ੍ਰਧਾਨ ਮੰਤਰੀ ਮੋਦੀ ਅੱਜ ਤੀਸਰੀ ਵਾਰ ਸਹੁੰ ਚੁੱਕਣ ਜਾ ਰਹੇ ਨੇ ਤੇ ਇਸ ਵਾਰ ਮੋਦੀ ਦੀ ਨਹੀਂ ਬਲਕਿ nda ਦੀ ਸਰਕਾਰ ਬਣਨ ਜਾ ਰਹੀ ਹੈ। ਕਿਹੜੇ-ਕਿਹੜੇ ਮੰਤਰੀਆਂ ਨੇ, ਬਹੁਤ ਸਾਰੇ ਮੰਤਰੀਆਂ ਨੇ ਉਹਦੇ ਵਿੱਚ ਸਹੁੰ ਚੁੱਕਣੀ ਹੈ ਤੇ ਪੰਜਾਬ ਦਾ ਕਿਹੜਾ ਚਿਹਰਾ ਜਿਹੜਾ ਇਸ ਵਾਰ modi 3.0 cabinet ਦੇ ਵਿੱਚ ਹੋਣ ਜਾ ਰਿਹਾ ਤੇ ਇਹਦੇ ਨਾਲ ਜਿਹੜੀ ਆ ਮੋਦੀ ਸਰਕਾਰ ਆ ਜਾਂ ਭਾਜਪਾ ਆ ਜਾਂ ਮੋਦੀ ਵਾਲੀ ਭਾਜਪਾ ਆ, ਇਹ ਕੀ ਸੰਕੇਤ ਜਿਹੜਾ ਪੰਜਾਬ ਦੀ ਪੋਲਿਟਿਕਸ ਨੂੰ ਲੈ ਕੇ ਕੀ ਸੰਕੇਤ ਦੇ ਰਹੇ ਨੇ ਜਾਂ ਕੀ ਇਸ਼ਾਰੇ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੰਗਨਾ ਰਣੌਤ ਵਾਲਾ ਮਸਲਾ ਉਹ ਵੀ ਲਗਾਤਾਰ ਜਿਹੜਾ ਬਣਿਆ ਹੋਇਆ ਤੇ ਇਹਦੇ ਨਾਲ ਦੇ ਨਾਲ ਇਹ ਵੀ ਗੱਲ ਹੈ, ਇੱਕ ਤਾਂ ਰਾਹੁਲ ਗਾਂਧੀ ਸਾਹਿਬ ਨੂੰ ਆਪੋਜੀਸ਼ਨ ਲੀਡਰ ਬਣਾਉਣ ਦੀ ਗੱਲ ਚੱਲ ਰਹੀ ਹੈ ਤੇ ਨਾਲ ਦੀ ਨਾਲ ਜਿਹੜਾ ਕਈ ਜਿਹੜੇ ਇਸ ਤਰੀਕੇ ਦੇ ਲੀਡਰ ਨੇ ਜਿਨ੍ਹਾਂ ਨੇ ਜਿਹੜੇ ਸ਼ੁਰੂ ਤੋਂ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਭਾਜਪਾ ਨੂੰ ਇਸ ਵਾਰ ਮੈਜੋਰਟੀ ਨਹੀਂ ਮਿਲਣੀ ਜਾਂ ਜੇਕਰ ਇਹ ਮੈਜੋਰਟੀ ਦੇ ਵਿੱਚ ਆ ਗਿਆ ਤੇ ਇਹਨਾਂ ਦੇ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਆ ਚੇਂਜਸ ਲਿਆਂਦੇ ਜਾ ਸਕਦੇ ਆ। ਉਹਨਾਂ ਦੇ ਵਿੱਚੋਂ ਜਿਵੇਂ ਖਾਸ ਕਰਕੇ ਪਰਕਲਾ ਪ੍ਰਭਾਕਰ ਜੀ ਆ, ਜਿਹੜੇ ਕਿ ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਸੀਗੇ ਨਿਰਮਲਾ ਸੀਤਾਰਮਨ ਜੀ ਉਹਨਾਂ ਦੇ ਹਸਬੈਂਡ ਨੇ। ਸੋ ਉਹਨਾਂ ਦੇ ਵੱਲੋਂ ਹੁਣ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਬੇਸ਼ੱਕ ਇਹ ਸਹੁੰ ਚੁੱਕ ਲੈਣਗੇ ਤੇ ਇਹ ਪਰ ਕੀ ਇਹ ਹਾਊਸ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਆਪਣੀ ਮੈਜੋਰਟੀ ਸਾਬਤ ਕਰ ਪਾਉਣਗੇ ਜਾਂ ਨਹੀਂ, ਕਿਉਂਕਿ ਸਪੀਕਰ ਨੂੰ ਲੈ ਕੇ ਵੀ ਮਸਲਾ ਬਣਿਆ ਹੋਇਆ। ਸੋ ਇਹਨਾਂ ਮਸਲਿਆਂ ਤੇ ਗੱਲਬਾਤ ਕਰਦੇ ਹਾਂ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਕੰਗਨਾ ਰਣੌਤ ਵਾਲਾ ਮਸਲਾ ਜੀ ਹਜੇ ਤੱਕ ਵੈਸੇ ਤਾਂ ਉਹਦੇ ਵਿੱਚ ਕੋਈ ਸਪਸ਼ਟਤਾ ਦੇ ਨਾਲ ਸਾਹਮਣੇ ਨਹੀਂ ਆ ਸਕੀ ਗੱਲ। ਜਿਹੜਾ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ, ਆਬਵੀਅਸਲੀ ਉਹਨਾਂ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ ਕੁਲਵਿੰਦਰ ਕੌਰ ਦੇ ਉੱਤੇ ਤੇ ਦੋ ਖੇਮੇ ਕਹਿ ਲਓ ਕਿ ਬਣ ਚੁੱਕੇ ਨੇ। ਜ਼ਿਆਦਾਤਰ ਵੱਡੀ ਗਿਣਤੀ ਦੇ ਵਿੱਚ ਲੋਕ ਵੈਸੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨੇ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇਹ ਕਦਮ ਨਹੀਂ ਸੀ ਚੁੱਕਣਾ ਚਾਹੀਦਾ। And rightly, two wrongs do not make one right. ਸੋ ਜੇਕਰ ਕੋਈ ਇੱਕ ਬੰਦਾ ਗਲਤੀ ਕਰਦਾ, ਤੁਸੀਂ ਉਹਦੇ ਜਵਾਬ ਦੇ ਵਿੱਚ ਗਲਤੀ ਕਰਕੇ ਉਹਨੂੰ ਜਵਾਬ ਨਹੀਂ ਦੇ ਸਕਦੇ। ਇਹ ਗੱਲ ਤਾਂ ਬਿਲਕੁਲ ਸਹੀ ਆ, ਪਰ ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀ ਕਿ ਐਕਚੁਅਲੀ ਜਦ ਤੱਕ ਸਾਨੂੰ ਕੁਲਵਿੰਦਰ ਕੌਰ ਦਾ ਜਿਹੜਾ ਉਹਨਾਂ ਦਾ ਸਾਹਮਣੇ ਨਹੀਂ ਆਉਂਦਾ ਉਹਨਾਂ ਦਾ ਬਿਆਨ, ਕਿਉਂਕਿ ਉਹਨਾਂ ਤੇ ਜਾਂਚ ਚੱਲ ਰਹੀ ਆ, ਉਹਨਾਂ ਨੂੰ ਸਸਪੈਂਡ ਵੀ ਕੀਤਾ ਹੋਇਆ ਕਿ ਐਕਚੁਅਲੀ ਕੀ ਹੋਇਆ ਸੀਗਾ ਉੱਥੇ। ਅੱਛਾ, ਇਹਦੇ ਨਾਲ ਇੱਕ ਹੋਰ ਆ, ਜਿਹੜੀ ਤੁਸੀਂ ਉਹ ਵੀਡੀਓ ਦੇਖੋ ਕੰਗਨਾ ਰਣੌਤ ਦੇ ਜਿਹੜੀ ਆ ਇਹ ਥੱਪੜ ਮਾਰਨ ਵਾਲੀ, ਉਹਦੇ ਵਿੱਚ ਜੇਕਰ ਤੁਸੀਂ ਪਹਿਲਾਂ ਜਦੋਂ ਮੈਂ ਵੀ ਉਹ ਖੁਦ ਉਹ ਵੀਡੀਓ ਵੇਖੀ ਸੀਗੀ ਤਾਂ ਉਹਦੇ ਵਿੱਚ ਮੈਨੂੰ ਲੱਗਾ ਸੀ ਕਿ ਕਿਸੇ ਆਦਮੀ ਨੇ ਥੱਪੜ ਮਾਰਿਆ ਸ਼ਾਇਦ, ਹਨਾ। ਉਹਦੇ ਵਿੱਚ ਤੁਸੀਂ ਦੇਖੋ ਇੱਕ ਉਹ ਸ਼ਾਇਦ ਉਹ ਜਿਹੜਾ ਬੰਦਾ ਉਹ ਹੁਣ ਕੰਗਨਾ ਰਣੌਤ ਦੀ ਟੀਮ ਦੇ ਨਾਲ ਦਾ ਆ ਜਾਂ ਕੌਣ ਆ, ਉਹ ਆ ਕੇ ਇੱਕ ਔਰਤ ਦੇ ਪਿੱਛੇ ਮਾਰਦਾ। ਉਹਦੇ ਬਾਰੇ ਕੋਈ ਨਹੀਂ ਬੋਲਿਆ ਜਾ ਰਿਹਾ ਕਿ ਉਹ ਕੌਣ ਸੀ। ਜੇਕਰ ਉਹ ਕੰਗਨਾ ਰਣੌਤ ਦੀ ਟੀਮ ਦਾ ਸੀ ਤਾਂ ਉਹਨੇ ਕਿਹੜੀ ਉਹ ਜਿਹੜੀ ਔਰਤ ਸੀਗੀ ਜਿਹਦੇ ਉਹਨੇ ਆ ਕੇ ਮਾਰਿਆ, ਤੇ ਉਹ ਜੇਕਰ ਕੰਗਨਾ ਰਣੌਤ ਦੇ ਵੱਜੇ ਥੱਪੜ ਦੀ ਗੱਲ ਹੋ ਰਹੀ ਹੈ ਤਾਂ ਉਸ ਥੱਪੜ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ। ਤੇ ਨਾਲ ਦੀ ਨਾਲ ਜਿਵੇਂ ਮੈਂ ਕਿਹਾ ਕਿ ਐਕਚੁਅਲੀ ਪਹਿਲਾਂ ਤਾਂ ਇਸ ਦੇ ਬਾਰੇ ਸਪਸ਼ਟ ਹੋਣਾ ਚਾਹੀਦਾ। ਬਹੁਤ ਸਾਰੇ ਲੋਕਾਂ ਨੇ ਖੇਮੇਬੰਦੀ ਆਪਣੇ ਆਮ ਤੌਰ ਤੇ ਮੋਸਟਲੀ ਹਰੇਕ ਮਸਲੇ ਨੂੰ ਲੈ ਕੇ ਹੋਈ ਜਾਂਦੀ ਆ, ਸੋ ਇਹਦੇ ਤੇ ਵੀ ਹੋਈ ਆ ਤੇ ਬਹੁਤ ਪੰਜਾਬ ਦੇ ਵਿੱਚ ਇੱਕ ਵੱਡੀ ਗਿਣਤੀ ਦੇ ਵਿੱਚ, ਈਵਨ ਦੋ ਬਾਹਰ ਵੀ ਕਈ ਜਿਹੜੇ ਜਿਵੇਂ ਵਿਸ਼ਾਲ ਹੋਣੀ ਆ, ਮਿਊਜ਼ਿਕ ਡਾਇਰੈਕਟਰ ਨੇ, ਵੱਡਾ ਨਾਮ ਨੇ ਭਾਰਤ ਦੀ ਬਾਲੀਵੁੱਡ ਇੰਡਸਟਰੀ ਦਾ, ਭਾਰਤ ਦੀ ਜਿਹੜੀ ਫਿਲਮ ਇੰਡਸਟਰੀ ਆ। ਸੋ ਉਹਨਾਂ ਨੇ ਤਾਂ ਇੱਥੇ ਤੱਕ ਹੀ ਕਿਹਾ ਕਿ ਮੈਂ ਉਹਨਾਂ ਦਾ ਸਾਥ ਦਊਂਗਾ ਕੁਲਵਿੰਦਰ ਕੌਰ ਦਾ, ਜੇਕਰ ਉਹਨਾਂ ਨੂੰ ਨੌਕਰੀ ਤੋਂ ਸਸਪੈਂਡ ਵਗੈਰਾ ਕੀਤਾ ਜਾਂਦਾ, ਜਾਂ ਹੋਰ ਵੀ ਕਈ ਤਰੀਕੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਐਕਚੁਅਲੀ ਪਹਿਲਾਂ ਤਾਂ ਇਹ ਸਪਸ਼ਟ ਹੋਵੇ ਕਿ ਉਦੋਂ ਸਾਰਾ ਹਾਲਾਤ ਕੀ ਸੀ, ਸੀਨ ਕੀ ਸੀ, ਕਿਉਂ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ। Then definitely ਜਿਹੜੀ ਗੱਲ ਉਹਨਾਂ ਨੇ ਬਾਹਰ ਆ ਕੇ ਕਹੀ ਆ, ਉਹ ਤਾਂ ਸਾਰਿਆਂ ਦੀਆਂ ਭਾਵਨਾਵਾਂ ਉਹ ਆਹਤ ਹੋਈਆਂ ਸੀਗੀਆਂ। ਤੇ ਉਸ ਤੋਂ ਬਾਅਦ ਵੀ ਐਨੀਵੇ ਜੇਕਰ KANGANA RANAUT ਨੂੰ ਲੈ ਕੇ ਵੀ ਦੇਖਿਆ ਜਾਵੇ, ਉਸ ਤੋਂ ਬਾਅਦ ਵੀ ਜਿਹੜਾ ਉਹਨਾਂ ਨੇ ਪੰਜਾਬ ਨੂੰ ਲੈ ਕੇ ਬਿਆਨ ਦਿੱਤਾ, ਉਹਨੂੰ ਵੀ ਤੁਸੀਂ ਦੇਖ ਲਓ, ਜਾਂ ਪਹਿਲੇ ਉਹਨਾਂ ਦੇ ਦਿੱਤੇ ਜਿਹੜੇ ਬਿਆਨ ਸੀਗੇ ਉਹਨਾਂ ਨੂੰ ਜੇਕਰ ਆਪਾਂ ਦੇਖ ਲਈਏ ਤਾਂ ਉਹ ਇਸੇ ਹੀ ਜਿਹੜਾ ਉਹ ਆਪਣੀ ਤਰਜ਼ ਤੇ ਕਹਿ ਲਓ ਕਿ ਉਸੇ ਤਰੀਕੇ ਨਾਲ ਜਾਰੀ ਉਹ ਸਾਰੀ ਨੇ, ਜਿਸ ਤਰੀਕੇ ਨਾਲ ਉਹਨਾਂ ਦੀ ਬਿਆਨਬਾਜ਼ੀ ਪਹਿਲਾਂ ਤੋਂ ਰਹੀ ਹੈ। ਤੇ ਬਾਕੀ ਪੋਲੀਟੀਕਲ ਉਹਨਾਂ ਦਾ ਕਿੰਨੀ ਕੁ ਉਹਨਾਂ ਨੂੰ ਸਮਝ ਆ, ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 2014 ਦੇ ਵਿੱਚ ਉਹਨਾਂ ਦੇ ਤਾਂ ਕਹਿਣ ਦਾ ਮਤਲਬ ਕਿ ਭਾਰਤ ਆਜ਼ਾਦ ਹੋਇਆ ਸੀ, ਤੇ ਬਾਕੀ ਪ੍ਰਧਾਨ ਮੰਤਰੀ ਮੋਦੀ ਦੇ ਬਾਰੇ ਜੋ ਜੋ ਕਸੀਦੇ ਉਹ ਪੜ੍ਹਦੇ ਨੇ। ਪਰ ਇਹ ਜ਼ਰੂਰ ਹੈ ਕਿ ਇਹਦੇ ਤੇ ਜਿਹੜਾ ਇਹਦੇ ਬਾਰੇ ਜ਼ਿਆਦਾ ਹਜੇ ਸਪਸ਼ਟ ਨਹੀਂ ਹੋ ਰਿਹਾ। ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਕੁਲਵਿੰਦਰ ਕੌਰ ਦੇ ਪਰਿਵਾਰ ਦੇ ਨਾਲ ਨੇ, ਉੱਧਰੋਂ ਜਿਹੜੇ ਆਪਣੇ ਹੈਗੇ ਨੇ ਟਿਕੈਤ ਸਾਹਿਬ, ਉਹਨਾਂ ਨੇ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਆ। ਸੋ ਖੈਰ ਇਹਦੇ ਤੇ ਦੇਖਦੇ ਹਾਂ ਅੱਗੇ ਇਸ ਜਿਹੜਾ ਮਸਲੇ ਤੇ ਕੀ ਬਣਦਾ। ਪਰ ਉਹ ਜਿਹੜੀ ਆਪਾਂ ਉਹ ਕਿਸੇ ਉਹ ਬੰਦੇ ਦੇ ਵੱਲੋਂ ਜਿਹੜਾ ਮਾਰਿਆ ਗਿਆ ਥੱਪੜ ਉਹ ਇੱਕ ਲੇਡੀ ਦੇ, ਉਹਦੀ ਵੀ ਜਿਹੜਾ ਪੁਲਿਸ ਨੂੰ ਦੇਖਣਾ ਚਾਹੀਦਾ, ਕਿਉਂਕਿ ਉਹ ਵੀਡੀਓ ਦੇ ਵਿੱਚ ਬੜਾ ਸਪਸ਼ਟਤਾ ਦੇ ਨਾਲ ਜਿਹੜਾ ਉਹ ਨਜ਼ਰ ਆ ਰਿਹਾ। ਦੂਸਰਾ, ਰਾਹੁਲ ਗਾਂਧੀ ਸਾਹਿਬ ਦੇ ਆਪੋਜੀਸ਼ਨ ਲੀਡਰ ਬਣਨ ਦੀ ਗੱਲ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹ ਦੱਸਣਗੇ ਵੀ ਹੁਣ ਦੇਖਦੇ ਹਾਂ ਕਿ ਜੇਕਰ ਉਹ ਆਪੋਜੀਸ਼ਨ ਲੀਡਰ ਬਣਦੇ ਨੇ ਤਾਂ ਡੈਫੀਨਿਟਲੀ ਬਹੁਤ ਵੱਡਾ ਕਹਿ ਲਓ ਕਿ ਇਸ ਵਾਰ ਵੈਸੇ ਹੀ ਪਾਰਲੀਮੈਂਟ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮੁਕਾਬਲਾ ਰਹਿਣ ਵਾਲਾ ਆ। ਕੋਈ ਆਪੋਜੀਸ਼ਨ ਦੀ ਜਿਹੜੀ ਆ ਗਿਣਤੀ ਆ, ਉਹਨਾਂ ਦੀ ਤਾਕਤ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਵੱਡੀ ਆ। ਇਹਨੂੰ ਖੁਦ ਵੀ ਜਿਹੜਾ ਰਾਹੁਲ ਗਾਂਧੀ ਸਾਹਿਬ ਨੇ ਵੀ ਕਿਹਾ ਜਦੋਂ, ਅੱਛਾ, ਰਾਹੁਲ ਗਾਂਧੀ ਸਾਹਿਬ ਨੇ ਕਾਫੀ ਜਿਹੜੇ ਵੱਡੇ ਇਲਜ਼ਾਮ ਵੀ ਲਗਾਏ ਨੇ ਇਹਨਾਂ ਦੇ ਉੱਤੇ, ਪ੍ਰਧਾਨ ਮੰਤਰੀ ਮੋਦੀ ਦੇ ਉੱਤੇ। ਉਹਦੇ ਜਵਾਬ ਦੇ ਵਿੱਚ ਉਹਨੂੰ ਪਿਊਸ਼ ਗੋਇਲ ਸਾਹਿਬ ਨੇ ਆ ਕੇ ਉਹਨਾਂ ਨੂੰ ਨਕਾਰ ਤਾਂ ਦਿੱਤਾ, ਪਰ ਉਹ ਕਾਫੀ ਵੱਡੇ ਇਲਜ਼ਾਮ ਨੇ। ਉਹਨਾਂ ਦਾ ਕਹਿਣਾ ਕਿ ਜਿਹੜਾ ਇੱਕ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣਨੀ ਚਾਹੀਦੀ ਹੈ ਰਾਹੁਲ ਗਾਂਧੀ ਸਾਹਿਬ ਦਾ। ਸੋ ਇਹਨੂੰ ਲੈ ਕੇ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਆ ਜਦੋਜਹਿਦ ਰਹਿਣੀ ਆ। ਪਰ ਪਾਰਲੀਮੈਂਟ ਦੇ ਵਿੱਚ ਪਰ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜਿਵੇਂ ਪਰਕਲਾ ਪ੍ਰਭਾਕਰ ਜੀ ਦੀ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ, ਉਹਨਾਂ ਦਾ ਤਾਂ ਇਹ ਕਹਿਣਾ ਕਿ ਬਹੁਤ ਜੇ ਮੈਂ ਇਸ ਗੱਲ ਦੇ ਲਈ ਸਰਪ੍ਰਾਈਜ਼ ਨਹੀਂ ਹੋਊਂਗਾ ਜੇਕਰ ਜਿਹੜੀ BJP ਆ ਜਾਂ NDA ਦੀ ਸਰਕਾਰ ਜਿਹੜੀ ਬਣਨ ਜਾ ਰਹੀ ਆ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ, ਕਿ ਜੇਕਰ ਇਹ ਜਿਹੜੀ ਆਪਣਾ confidence ਵੋਟ ਜਿਹੜੇ ਆ ਉਹਨੂੰ ਨਾ ਪਾਰ ਕਰ ਸਕੇ, ਭਾਵ ਇਹਨਾਂ ਨੂੰ ਬਹੁਮਤ ਦਾ ਜਿਹੜਾ ਵੋਟ ਆ ਜੇਕਰ ਪਾਰਲੀਮੈਂਟ ਦੇ ਵਿੱਚ ਉਹ ਇਹਨਾਂ ਨੂੰ ਨਹੀਂ ਮਿਲਦਾ, ਤੇ ਮੈਂ ਇਸ ਗੱਲ ਤੇ ਸਰਪ੍ਰਾਈਜ਼ ਨਹੀਂ ਹੋਊਂਗਾ, ਕਿਉਂਕਿ NDA ਦੇ ਸਾਥੀ ਨੇ ਤੇ ਜੇਕਰ ਹੋ ਸਕਦਾ ਇਹਨਾਂ ਦਾ ਕਿਸੇ ਮਸਲੇ ਤੇ ਇਹਨਾਂ ਦੀ ਜਿਹੜੀ ਸਹਿਮਤੀ ਨਹੀਂ ਬਣਦੀ, ਈਵਨ ਦੋ ਕਿ ਅੱਜ ਮੰਤਰੀ ਮੰਡਲ ਦੇ ਵਿੱਚ ਤਾਂ ਬਹੁਤ ਸਾਰੀਆਂ ਜਿਹੜੇ ਉਧਰੋਂ ਆਂਧਰਾ ਪ੍ਰਦੇਸ਼ ਤੋਂ ਵੀ ਤੇ ਉਧਰੋਂ ਬਿਹਾਰ ਤੋਂ ਬਹੁਤ ਸਾਰੇ ਮਿਨਿਸਟਰਾਂ ਦਾ ਨਾਮ ਆ ਗਿਆ। ਹਾਲਾਂਕਿ ਲੱਗਦਾ ਤਾਂ ਇਦਾਂ ਹੀ ਆ ਕਿ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ ਮੈਜੋਰਟੀ ਸਾਬਤ ਕਰਨ ਦੇ ਵਿੱਚ ਤਾਂ ਸ਼ੁਡਨਟ ਬੀ ਅ ਪ੍ਰੋਬਲਮ, ਪਰ ਜਿਹੜਾ ਉਹਨਾਂ ਨੇ, ਜਿਹੜਾ ਪ੍ਰਭਾਕਰ ਸਾਹਿਬ ਨੇ ਇਹ ਕਿਹਾ, ਜਿਹੜੇ ਕਿ ਫਾਈਨੈਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਦੇ ਹਸਬੰਡ ਨੇ, ਉਹਨਾਂ ਨੇ ਇਹ ਕਿਹਾ ਕਿ ਉਹ ਸਰਪ੍ਰਾਈਜ਼ ਨਹੀਂ ਹੋਣਗੇ ਜੇਕਰ ਇਹਨਾਂ ਨੂੰ ਉੱਥੇ ਬਹੁਮਤ ਜਿਹੜੀ ਆ ਹਾਸਲ ਨਹੀਂ ਹੁੰਦੀ ਪਾਰਲੀਮੈਂਟ ਦੇ ਵਿੱਚ। ਤੇ ਪਾਰਲੀਮੈਂਟ ਦੇ ਵਿੱਚ ਸਪੀਕਰ ਨੂੰ ਬਣਾਉਣ ਨੂੰ ਲੈ ਕੇ ਵੀ ਜਿਹੜਾ ਇੱਕ ਮਸਲਾ ਚੱਲ ਰਿਹਾ। ਇਹ ਪਹਿਲਾਂ ਇਸ ਤਰੀਕੇ ਦੀਆਂ ਖਬਰਾਂ ਆਈਆਂ ਸੀਗੀਆਂ ਕਿ ਆਂਧਰਾ ਪ੍ਰਦੇਸ਼ ਤੋਂ ਜਿਹੜੇ ਨਾਇਡੂ ਸਾਹਿਬ ਨੇ, ਉਹ ਚਾਹਣਗੇ ਕਿ ਉਧਰੋਂ ਉਹਨਾਂ ਦਾ ਸਪੀਕਰ ਹੋਵੇ, ਜਾਂ ਜਿਹੜੇ NDA ਦੇ ਦਲ ਆ, ਹੋ ਸਕਦਾ ਉਹ ਚਾਹਣਗੇ ਕਿ ਉਹਨਾਂ ਦਾ ਸਪੀਕਰ ਹੋਵੇ। ਜਦੋਂ ਗੱਠਜੋੜ ਹਕੂਮਤ ਹੁੰਦੀ ਆ ਜੀ, ਉਦੋਂ ਸਪੀਕਰ ਦੀ ਭੂਮਿਕਾ ਬਹੁਤ ਜ਼ਿਆਦਾ ਅਹਿਮ ਰਹਿੰਦੀ ਆ, ਕਿਉਂਕਿ ਸਪੀਕਰ ਨੇ ਕਿਹਨੂੰ ਟਾਈਮ ਦੇਣਾ ਤੇ ਕਿਹੜਾ ਉਹਨਾਂ ਨੇ ਜਿਹੜਾ ਮੋਸ਼ਨ ਆ ਉਹਨੂੰ ਐਕਸੈਪਟ ਕਰਨਾ, ਕਿਹਨੂੰ ਨਹੀਂ ਐਕਸੈਪਟ ਕਰਨਾ। ਜਦੋਂ ਜੇਕਰ ਪਾਰਟੀ ਟੁੱਟਦੀ ਆ, ਜਿੱਦਾਂ ਹੁਣ ਆਪਾਂ ਦੇਖਿਆ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ, ਉਹਨਾਂ ਨੇ ਜਿਹੜੇ ਆ ਇਹ ਆਪਣੇ ਹੈਗੇ ਨੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਅੰਗੁਰਾਲ ਸਾਹਿਬ, ਉਹਨਾਂ ਦਾ ਅਸਤੀਫਾ ਤਾਂ ਐਕਸੈਪਟ ਕਰ ਲਿਆ ਉਹਨਾਂ ਨੇ, ਪਰ ਇਸੇ ਤਰੀਕੇ ਨਾਲ ਜਦ ਜਿਹੜੇ ਚੱਬੇਵਾਲ ਸਾਹਿਬ ਸੀਗੇ, ਜਿਹੜੇ ਕਿ ਕਿਉਂਕਿ ਉਹ congress ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਸੀਗੇ, ਉਹਨਾਂ ਦਾ ਅਸਤੀਫਾ ਹਜੇ ਐਕਸੈਪਟ ਨਹੀਂ ਸੀ ਕੀਤਾ। ਈਵਨ ਦੋ ਚਲੋ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ, ਹੁਣ ਤਾਂ ਉਹਨਾਂ ਨੂੰ ਹੋ ਹੀ ਜਾਣਾ ਉਹ, ਬਟ ਉਹਨਾਂ ਨੇ ਉਹਨਾਂ ਦਾ ਅਸਤੀਫਾ ਐਕਸੈਪਟ ਨਹੀਂ ਸੀ ਕੀਤਾ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਆਮ ਆਦਮੀ ਪਾਰਟੀ ਦੇ ਸਪੀਕਰ ਨੇ। ਮੰਨਿਆ ਤਾਂ ਇਹ ਜਾਂਦਾ ਕਿ ਜਿਹੜੇ ਸਪੀਕਰ ਆ ਉਹ ਜਿਹੜਾ ਉਹਨਾਂ ਨੂੰ ਕਿਸੇ ਵੀ ਪਾਰਟੀ ਦਾ ਨਾ ਹੋ ਕੇ ਜਿਹੜਾ ਪੂਰੀ ਪਾਰਲੀਮੈਂਟ ਦਾ ਹੋਣਾ ਚਾਹੀਦਾ, ਪਰ ਤੁਹਾਨੂੰ ਪਤਾ ਹੀ ਆ ਸਾਡੇ ਸਿਆਸੀ ਸਿਸਟਮ ਜਿਹੜਾ ਉਹ ਕਿਸ ਤਰੀਕੇ ਨਾਲ ਚੱਲਦਾ। ਇਹਦੀ ਇੱਕ ਜਿਹੜਾ ਬਹੁਤ ਵੱਡੀ ਉਦਾਹਰਨ ਆ ਪਾਕਿਸਤਾਨ ਦੇ ਵਿੱਚ, ਜਦੋਂ ਇਮਰਾਨ ਖਾਨ ਸਾਹਿਬ ਦੇ ਖਿਲਾਫ ਜਿਹੜਾ ਨੋ confidence ਮੋਸ਼ਨ ਆਇਆ ਤੇ ਇਹ ਲਗਾਤਾਰ ਉਹ ਕਾਫੀ ਦਿਨ ਚੱਲਦਾ ਰਿਹਾ, ਤੇ ਇਮਰਾਨ ਖਾਨ ਸਾਹਿਬ ਨੇ ਇਹ ਜਿਹੜੀ ਆ ਇਹਨਾਂ ਨੇ ਇੱਕ ਨੈਰੇਟਿਵ ਸਿਰਜਿਆ ਕਿ ਇਹ ਤਾਂ ਜੀ ਬਾਹਰਲੇ ਮੁਲਕ ਦੀ ਸਾਜ਼ਿਸ਼ ਆ। ਬਾਅਦ ਵਿੱਚ ਤਾਂ ਇਹਨਾਂ ਨੇ ਨਾਮ ਵੀ ਲੈਣਾ ਸ਼ੁਰੂ ਕਰ ਦਿੱਤਾ, ਅਮਰੀਕਾ ਦੀ ਸਾਜ਼ਿਸ਼ ਆ, ਤੇ ਇਹਨਾਂ ਨੇ ਉਸ ਸਾਜ਼ਿਸ਼ ਦੇ ਚੱਲਦਿਆਂ ਸਾਡੇ ਖਿਲਾਫ ਜਿਹੜਾ ਨੋ confidence ਮੋਸ਼ਨ ਲੈ ਕੇ ਆਂਦਾ। ਤੇ ਇਹਨਾਂ ਦੇ ਸੀਗੇ ਆਪਣੇ ਜਿਹੜੇ ਡਿਪਟੀ ਸਪੀਕਰ ਸੀਗੇ ਇਮਰਾਨ ਖਾਨ ਸਾਹਿਬ ਦੀ ਪਾਰਟੀ ਦੇ ਵੱਲੋਂ, ਤੇ ਉਹ ਡਿਪਟੀ ਸਪੀਕਰ ਨੇ ਕੀ ਕੀਤਾ ਕਿ ਉਹਨਾਂ ਨੇ ਜਿਸ ਦਿਨ ਇਸ, ਕਿਉਂਕਿ ਜਦੋਂ confidence ਮੋਸ਼ਨ ਪਾਰਲੀਮੈਂਟ ਦੇ ਵਿੱਚ ਹੋਵੇ ਤਾਂ ਤੁਸੀਂ ਸਰਕਾਰ ਨੂੰ ਡਿਸੋਲਵ ਨਹੀਂ ਕਰ ਸਕਦੇ, ਪਾਰਲੀਮੈਂਟ ਨੂੰ ਪ੍ਰਧਾਨ ਮੰਤਰੀ ਡਿਸੋਲਵ ਨਹੀਂ ਕਰ ਸਕਦਾ ਜਿੰਨਾ ਚਿਰ confidence ਮੋਸ਼ਨ ਹੋਵੇ। ਉਹ ਉੱਥੇ ਉਹਦੇ ਤੇ ਪਹਿਲਾਂ VOTING ਹੋਣੀ ਹੁੰਦੀ ਆ, ਫਿਰ ਜਿਹਨੂੰ ਵੀ confidence ਹਾਸਲ ਹੁੰਦਾ ਉਹਦਾ ਇਖਤਿਆਰ ਹੁੰਦਾ ਕਿ ਉਹਨੇ ਪਾਰਲੀਮੈਂਟ ਡਿਸੋਲਵ ਕਰਨੀ ਆ ਜਾਂ ਨਹੀਂ। ਇਹਦੇ ਤੇ VOTING ਹੋਣੀ ਸੀਗੀ ਉਸ ਦਿਨ ਸਾਰੀਆਂ, ਮੇਰਾ ਖਿਆਲ ਐਤਵਾਰ ਦਾ ਦਿਨ ਸੀਗਾ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਜਿਹੜੇ ਆਪਣੇ ਡਿਪਟੀ ਸਪੀਕਰ ਸੀਗੇ ਪਾਕਿਸਤਾਨ ਤਹਿਰੀਕ ਇਨਸਾਫ ਦੇ ਵੱਲੋਂ। ਤੇ ਉਹਨਾਂ ਨੇ ਜੀ ਜਿਹੜਾ ਜਦੋਂ ਸਾਰੀਆਂ ਪਾਰਟੀਆਂ ਆ ਕੇ ਇਕੱਠੀਆਂ ਬੈਠੀਆਂ ਤੇ ਉਹ ਡਿਪਟੀ ਸਪੀਕਰ ਸਾਹਿਬ ਨੇ ਕਿਹਾ ਕਿ ਕਿਉਂਕਿ ਇਹ ਬਹਿਰੂਨੀ ਸਾਜ਼ਿਸ਼ ਆ, ਇਸ ਕਰਕੇ ਮੈਂ ਇਸ ਜਿਹੜਾ ਨੋ confidence ਮੋਸ਼ਨ ਨੂੰ ਇਹਨੂੰ ਮੈਂ ਨਹੀਂ ਐਕਸੈਪਟ ਕਰਦਾ, ਇਹਨੂੰ ਮੈਂ ਬਾਹਰ ਕਰਦਾ, ਨੋ confidence ਮੋਸ਼ਨ ਨੂੰ ਖਤਮ ਕਰਤਾ। ਇੱਧਰੋਂ ਇਹਨਾਂ ਨੇ ਨੋ confidence ਮੋਸ਼ਨ ਖਤਮ ਕੀਤਾ, ਉਧਰੋਂ ਇਮਰਾਨ ਖਾਨ ਸਾਹਿਬ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖਤੀ ਕਿ ਮੈਂ ਪਾਰਲੀਮੈਂਟ ਡਿਸੋਲਵ ਕਰਦਾ ਤੇ ਜਿਹੜਾ ਅਸੀਂ ਚੋਣਾਂ ਵੱਲ ਨੂੰ ਜਾ ਰਹੇ ਹਾਂ। ਉਹਨਾਂ ਨੇ ਮੁਲਕ ਦੇ ਨਾਮ ਸੰਬੋਧਨ ਵੀ ਕਰਤਾ ਸੀ। ਤੇ ਪਰ ਜਿਹੜਾ ਉਦੋਂ ਹੀ ਸਾਰਿਆਂ ਨੇ ਕਹਿ ਦਿੱਤਾ ਸੀ ਕਿ ਤੁਸੀਂ ਪਾਕਿਸਤਾਨ ਦੇ ਜਿਹੜਾ ਸੰਵਿਧਾਨ ਦੇ ਮੁਤਾਬਕ ਇਹ ਕੰਮ ਨਹੀਂ ਕਰ ਸਕਦੇ। ਜਿਹੜੀਆਂ ਆਪੋਜੀਸ਼ਨ ਜਮਾਤਾਂ ਸੀਗੀਆਂ, ਸ਼ਹਿਬਾਜ਼ ਸ਼ਰੀਫ ਸਾਹਿਬ ਦੀ ਜਾਂ ਜ਼ਰਦਾਰੀ ਸਾਹਿਬ ਦੀ ਪਾਕਿਸਤਾਨ ਪੀਪਲਜ਼ ਪਾਰਟੀ, ਇਹਨਾਂ ਨੇ ਪਹਿਲਾਂ ਆ ਕੇ ਇਹਨੂੰ ਕੰਡੈਮ ਕੀਤਾ, ਫਿਰ ਇਹ ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ। ਸੁਪਰੀਮ ਕੋਰਟ ਨੇ ਡਿਪਟੀ ਸਪੀਕਰ ਦੀ ਇਸ ਰੂਲਿੰਗ ਨੂੰ ਜਿਹੜਾ ਗੈਰ ਸੰਵਿਧਾਨਕ ਕਰਾਰ ਦਿੱਤਾ ਤੇ ਉਹਨਾਂ ਨੇ ਜਿਹੜਾ ਕਿਹਾ ਕਿ ਦੁਬਾਰਾ ਤੋਂ ਪਾਰਲੀਮੈਂਟ ਉਸੇ ਜਗ੍ਹਾ ਤੋਂ ਸ਼ੁਰੂ ਹੋਵੇ। ਫਿਰ ਬੜਾ ਉੱਥੇ ਮਸਲਾ ਚੱਲਦਾ ਰਿਹਾ।
ਵੀ ਇਹਨਾਂ ਨੇ ਕਿਤੇ ਇਮਰਾਨ ਖਾਨ ਸਾਹਿਬ ਮਿਲਟਰੀ ਚੀਫ ਨੂੰ ਜਿਹੜੇ ਆ ਸੈਕ ਨਾ ਕਰ ਦੇਣ। ਬਹੁਤ ਕੁਝ ਹੋਇਆ ਖੈਰ, ਪਰ ਐਂਡ ਆਫ ਦਾ ਡੇ ਉਸ ਜਿਹੜੀ ਆ ਉਹਨੂੰ ਉਸ ਰੂਲਿੰਗ ਨੂੰ ਨਹੀਂ ਮੰਨਿਆ ਗਿਆ ਤੇ ਜਿਹੜਾ ਫਿਰ ਉੱਤੇ ਤੇ ਦੁਬਾਰਾ ਇਹਨਾਂ ਨੇ ਜਿਹੜਾ VOTING ਕਰਵਾਈ ਨੋ confidence ਮੋਸ਼ਨ ਦੇ ਉੱਤੇ, ਜਿਹਦੇ ਉੱਤੇ ਇਮਰਾਨ ਖਾਨ ਸਾਹਿਬ ਦੀ ਜਿਹੜੀ ਜਮਾਤ ਸੀਗੀ ਉਹ ਆਪਣਾ ਜਿਹੜਾ confidence ਜਾਂ ਆਪਣੇ ਕੋਲ ਉਹਨਾਂ ਦੇ ਕੋਲ ਵਿਸ਼ਵਾਸ ਮਤ ਹੈਗਾ ਪਾਰਲੀਮੈਂਟ ਦੇ ਅੰਦਰ, ਉਹਨੂੰ ਸਾਬਤ ਨਹੀਂ ਕਰ ਪਾਉਂਦੇ ਤੇ ਸਰਕਾਰ ਬਣ ਜਾਂਦੀ ਆ ਸ਼ਹਿਬਾਜ਼ ਸ਼ਰੀਫ ਸਾਹਿਬ ਤੇ ਉਹਨਾਂ ਦੇ ਬਾਕੀ ਸਾਥੀਆਂ ਦੀ। ਸੋ ਸਪੀਕਰ ਦੀ ਜਿਹੜੀ ਭੂਮਿਕਾ ਆ ਬਹੁਤ ਅਹਿਮ ਹੁੰਦੀ ਆ ਪਾਰਲੀਮੈਂਟ ਦੇ ਅੰਦਰ। ਸੋ ਇਸ ਕਰਕੇ ਜਿਹੜੇ ਸੰਜੇ ਸਿੰਘ ਨੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਜਿਹੜੇ ਆ ਸਪੀਕਰ ਜੇਕਰ ਚੰਦਰਬਾਬੂ ਨਾਇਡੂ ਸਾਹਿਬ ਦੀ ਪਾਰਟੀ ਦੇ ਵਿੱਚੋਂ ਹੁੰਦਾ ਤੇ ਸਾਨੂੰ ਜਿਹੜੀਆਂ ਆਪੋਜੀਸ਼ਨ ਦੀਆਂ ਜਮਾਤਾਂ, ਜਿਹੜੀਆਂ ਇੰਡੀਆ ਦੀਆਂ ਜਮਾਤਾਂ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਪੀਕਰ ਬਣਾਉਣ ਦੇ ਲਈ, ਉਹ ਆਪਣਾ ਸਪੀਕਰ ਬਣਾਉਣ। ਅਦਰਵਾਈਜ਼ ਉਹਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਦਾ ਸਪੀਕਰ BJP ਦਾ ਸਪੀਕਰ ਹੁੰਦਾ ਤਾਂ ਇਹਨਾਂ ਨੇ ਫਿਰ ਜਿਹੜੀਆਂ ਬਾਕੀ ਪੋਲੀਟੀਕਲ ਪਾਰਟੀਆਂ ਆ ਉਹਨਾਂ ਦੇ ਅੰਦਰ ਜੋੜ ਤੋੜ ਵੀ ਕਰਨੀ ਆ ਤੇ ਬਹੁਤ ਸਾਰੀਆਂ ਜਮਾਤਾਂ ਨੂੰ ਤੋੜਿਆ ਜਾਣਾ, ਜਿੱਦਾਂ ਪਹਿਲਾਂ ਹੁੰਦਾ ਰਿਹਾ। ਸੰਜੇ ਸਿੰਘ ਸਾਹਿਬ ਦਾ ਬਿਆਨ ਆ ਇਹ। ਸੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਸਪੀਕਰ ਦੀ ਜਿਹੜੀ ਭੂਮਿਕਾ ਆ ਉਹ ਜਿਹੜਾ BJP ਦੇ ਕੋਲ ਨਾ ਹੋ ਕੇ ਇਹਨਾਂ ਦੇ ਕਿਸੇ ਅਲਾਇੰਸ ਵਾਲੇ ਪਾਰਟਨਰ ਦੇ ਕੋਲ ਹੋਵੇ ਤੇ ਸਾਨੂੰ india alliance ਨੂੰ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ ਕਿ ਉਹਨਾਂ ਦਾ ਸਪੀਕਰ ਬਣਾਉਣਾ ਚਾਹੀਦਾ। ਸੋ ਇਹਦੇ ਤੇ ਹੁਣ ਦੇਖਦੇ ਆ TDP ਵਾਲੇ ਕੀ ਕਰਦੇ ਨੇ ਜਾਂ ਜਿਹੜੀਆਂ NDA ਦੀਆਂ ਬਾਕੀ ਜਮਾਤਾਂ ਉਹ ਇਹਦੇ ਤੇ ਕੀ ਸੋਚਦੇ ਨੇ, ਕਿਉਂਕਿ ਵੈਸੇ ਕਾਫੀ ਅਹਿਮ ਰਹੇਗਾ ਜੇਕਰ ਸਪੀਕਰ ਦੀ ਭੂਮਿਕਾ ਕਿਸੇ ਹੋਰ ਕੋਲ ਜਾਂਦੀ ਆ ਤੇ ਇਹ ਜਿਹੜਾ ਕਾਫੀ ਇੰਟਰਸਟਿੰਗ ਰਹਿਣਾ ਹੁਣ ਦੇਖਣ ਵਾਲਾ। ਵੈਸੇ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੀ ਆ ਸਹੁੰ ਚੁੱਕ ਲੈਣੀ ਆ ਤੇ ਉਹਦੇ ਵਿੱਚ ਜੇਕਰ ਆਪਾਂ ਦੇਖੀਏ ਜਿਹੜੀ ਮੰਤਰੀਆਂ ਦੀ ਲਿਸਟ ਆਈ ਆ ਉਹਦੇ ਵਿੱਚ ਬਾਕੀ ਤਾਂ ਇੱਕ ਤਾਂ ਕਿਹਾ ਜਾ ਰਿਹਾ ਕਿ ਜੈ ਸ਼ੰਕਰ ਸਾਹਿਬ ਜਿਹੜੇ ਆ ਉਹ ਫਾਈਨੈਂਸ ਮਿਨਿਸਟਰ ਬਣੇ ਰਹਿਣਗੇ, ਇਸੇ ਤਰੀਕੇ ਨਾਲ ਗਡਕਰੀ ਸਾਹਿਬ ਦਾ ਮੰਤਰਾਲਾ ਜਿਹੜਾ ਜਾਰੀ ਰਹੂਗਾ ਤੇ ਨਾਲ ਦੀ ਨਾਲ ਪਿਊਸ਼ ਗੋਇਲ ਸਾਹਿਬ, ਜਿਹੜਾ ਨਿਰਮਲਾ ਸੀਤਾਰਮਨ ਜੀ ਦਾ ਵੀ ਨਾਮ ਆ ਰਿਹਾ। ਹਾਲਾਂਕਿ ਮੈਂ ਕੁਝ ਜਗ੍ਹਾ ਤੇ ਇੱਕ ਨਿਊਜ਼ ਸੀਗੀ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਸ਼ਾਇਦ ਉਹਨਾਂ ਕੋਲ ਫਾਈਨੈਂਸ ਮਿਨਿਸਟਰੀ ਹੁਣ ਨਹੀਂ ਹੋਣੀ, ਪਰ let's see. ਸੋ ਪਿਊਸ਼ ਗੋਇਲ ਸਾਹਿਬ ਦਾ ਵੀ ਨਾਮ ਆ ਰਿਹਾ, ਸ਼ਿਵਰਾਜ ਸਿੰਘ ਚੌਹਾਨ ਦਾ ਨਾਮ ਆ ਰਿਹਾ, ਇਸੇ ਤਰੀਕੇ ਨਾਲ ਜੋਤੀਰਾਦਿੱਤਿਆ ਸਿੰਧਿਆ ਸਾਹਿਬ ਦਾ ਵੀ ਨਾਮ ਹੈ ਕਿ ਉਹਨਾਂ ਨੂੰ ਮੰਤਰੀ ਮੰਡਲ ਮਿਲੇਗਾ। ਪਰ ਜਿਹੜਾ ਪੰਜਾਬ ਦੇ ਵਿੱਚੋਂ ਇੰਟਰਸਟਿੰਗ ਨਾਮ ਆ ਉਹ ਹੈਗਾ ਰਵਨੀਤ ਸਿੰਘ ਬਿੱਟੂ ਦਾ। ਲੁਧਿਆਣੇ ਤੋਂ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ ਬਣਦੇ ਬਣਦੇ ਵੀ ਰਹਿ ਗਏ ਨੇ, ਦੂਸਰੇ ਨੰਬਰ ਤੇ ਰਹੇ ਨੇ। ਪਰ ਰਵਨੀਤ ਬਿੱਟੂ ਨੂੰ ਜਿਹੜਾ ਲੈ ਕੇ ਇਹ ਪੰਜਾਬ ਨੂੰ ਕਿਸ ਤਰੀਕੇ ਦਾ ਸੰਕੇਤ ਦਿੱਤਾ ਜਾਵੇਗਾ BJP ਦੇ ਵੱਲੋਂ? ਜੇਕਰ ਆਪਾਂ ਦੇਖੀਏ ਤਾਂ ਇਹਨਾਂ ਦੇ ਜੀ ਦੂਜੇ ਜੇਕਰ ਆਪਾਂ ਇਹ ਦੇਖੀਏ ਨਾ ਕਿ ਸੀਟ ਤਾਂ BJP ਨੇ ਕੋਈ ਵੀ ਨਹੀਂ ਜਿੱਤੀ, ਉਸ ਤੋਂ ਬਾਅਦ ਇਹੀ ਦੇਖ ਸਕਦੇ ਕਿ ਸਾਡਾ ਦੂਜੇ ਨੰਬਰ ਤੇ ਕੈਂਡੀਡੇਟ ਕਿਹੜਾ ਰਿਹਾ। ਦੂਜੇ ਨੰਬਰ ਤੇ ਇਹਨਾਂ ਦੇ ਦਿਨੇਸ਼ ਬੱਬੂ ਵੀ ਰਹੇ ਨੇ, ਸੁਸ਼ੀਲ ਰਿੰਕੂ ਵੀ ਰਹੇ ਨੇ, ਸੰਜੇ ਟੰਡਨ ਤਾਂ ਚਲੋ ਚੰਡੀਗੜ੍ਹ ਦੇ ਵਿੱਚ ਸੀਗੇ ਤੇ ਰਵਨੀਤ ਬਿੱਟੂ ਰਹੇ ਨੇ। ਤਿੰਨ ਪੰਜਾਬ ਦੇ ਵਿੱਚੋਂ ਜਿਹੜੀਆਂ ਪੰਜਾਬ ਦੀਆਂ 13 ਸੀਟਾਂ ਤੇ ਇਹਨਾਂ ਦੇ ਵਿੱਚੋਂ ਤਿੰਨ ਨਾਮ ਨੇ ਜਿਹੜੇ ਤੀਸਰੇ ਨੰਬਰ ਤੇ ਰਹੇ ਨੇ। ਤੇ ਇਹਦੇ ਨਾਲ ਨਾਲ ਵੈਸੇ ਪ੍ਰਨੀਤ ਕੌਰ ਜੀ ਨੂੰ ਜੇਕਰ ਦੇਖੀਏ ਤਾਂ ਉਹ ਜ਼ਿਆਦਾ ਜਿਹੜਾ ਉਹਨਾਂ ਦਾ ਵੀ ਇੱਕ ਆਧਾਰ ਹੈਗਾ ਤੇ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ, ਸਿਆਸੀ ਪਰਿਵਾਰ, ਆਪਾਂ ਨੂੰ ਪਤਾ ਉਹਦੀ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਉਹਨਾਂ ਦੀ ਸਿਆਸੀ ਜਿਹੜੀ ਆ ਭੂਮਿਕਾ ਰਹੀ ਆ। ਉਹ ਵੈਸੇ ਤਾਂ ਉਹ ਤੀਸਰੇ ਨੰਬਰ ਤੇ ਰਹੇ ਨੇ ਪਰ ਬਹੁਤ ਘੱਟ ਵੋਟਾਂ ਦੇ ਫਰਕ ਦੇ ਨਾਲ ਸੀਗੇ। ਡਾਕਟਰ ਗਾਂਧੀ ਉੱਥੋਂ ਜਿੱਤੇ ਸੀਗੇ 3 ਲੱਖ ਜਿਹੜਾ ਵੋਟਾਂ ਦੇ ਨਾਲ, ਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਸਿੰਘ ਸੀਗੇ, ਉਹਨਾਂ ਨੂੰ 2,90,785 ਵੋਟਾਂ ਮਿਲੀਆਂ ਸੀਗੀਆਂ। ਤੀਸਰੇ ਨੰਬਰ ਤੇ ਸੀ ਭਾਜਪਾ ਦੇ ਪ੍ਰਨੀਤ ਕੌਰ ਜੀ, ਜਿਨ੍ਹਾਂ ਨੂੰ 2,88,998 ਵੋਟਾਂ ਮਿਲੀਆਂ ਸੀਗੀਆਂ। ਸੋ ਇਸ ਕਰਕੇ ਕੋਈ ਜ਼ਿਆਦਾ ਫਰਕ ਤਾਂ ਨਹੀਂ ਹੈਗਾ। ਜੇਕਰ ਬਿੱਟੂ ਸਾਹਿਬ ਨੂੰ ਆਪਾਂ ਦੇਖੀਏ ਤਾਂ ਇਹ 20,942 ਵੋਟਾਂ ਨਾਲ ਹਾਰੇ ਨੇ, ਇਹਨਾਂ ਨੂੰ 3,01,282 ਵੋਟਾਂ ਮਿਲੀਆਂ। ਰਾਜਾ ਵੜਿੰਗ ਸਾਹਿਬ ਜਿਹੜੇ ਇੱਥੋਂ ਜਿੱਤੇ ਨੇ, ਉਹਨਾਂ ਨੂੰ 3,22,224 ਵੋਟਾਂ ਹਾਸਲ ਹੋਈਆਂ ਸੀਗੀਆਂ। ਪਰ ਇਹਦੇ ਵਿੱਚ ਹੁਣ ਇਹ ਹੈ ਜੀ ਕਿ ਇਹਨੂੰ ਜਿਹੜਾ ਸੁਨੇਹੇ ਦੀ ਮੈਂ ਗੱਲ ਕਰ ਰਿਹਾ ਕਿ ਰਵਨੀਤ ਸਿੰਘ ਬਿੱਟੂ ਦੇ ਜਿਸ ਤਰੀਕੇ ਦੀ ਬਿਆਨਬਾਜ਼ੀ ਰਹਿੰਦੀ ਆ, ਉਹ ਸਾਡੇ ਸਾਰਿਆਂ ਤੋਂ ਕੋਈ ਲੁਕੀ ਛਿਪੀ ਤਾਂ ਹੈ ਨਹੀਂ। ਸੋ ਇਸ ਕਰਕੇ ਇਹਦੇ ਤੇ ਭਾਜਪਾ ਜੇਕਰ ਉਹਨਾਂ ਨੂੰ ਮੰਤਰੀ ਬਣਾਉਣ ਜਾ ਰਹੇ ਨੇ ਤਾਂ ਪੰਜਾਬ ਨੂੰ ਕਿਸ ਤਰੀਕੇ ਦਾ ਸੁਨੇਹਾ ਦਿੱਤਾ ਜਾ ਰਿਹਾ? ਕਿ ਉਹੀ ਗੱਲ ਹੋਣ ਜਾ ਰਹੀ ਹੈ ਕਿ ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਆਉਣਗੇ ਤੇ ਉਹ ਜਿਹੜੀ ਪੰਥਕ ਪੋਲਿਟਿਕਸ ਦੇ ਵਿੱਚ ਜਿਹੜੀ ਸਭ ਤੋਂ ਹਾਰਡ ਧਿਰ ਆ ਜਿਹੜੀ, ਉਹਨੂੰ ਰੈਪਰੈਜ਼ੈਂਟ ਕਰਦੇ ਨੇ, ਤੇ ਉਹ ਉਸ ਤਰੀਕੇ ਦੀ ਰਾਜਨੀਤੀ ਇਧਰੋਂ ਹੋਵੇਗੀ, ਤੇ ਦੂਸਰੇ ਪਾਸਿਓਂ ਰਵਨੀਤ ਸਿੰਘ ਬਿੱਟੂ ਵੀ ਉਹ ਧਿਰ ਆ ਜਿਹੜੀ ਕਿ ਇਸ ਪੋਲਿਟਿਕਸ ਨੂੰ ਜਿਹੜੀ ਆ ਇਹਨੂੰ ਅਪੋਜ਼ ਕਰਦੇ ਹੋਏ ਹਰ ਹੱਦ ਤੱਕ ਜਾਂਦੀ ਆ। ਹਰ ਜਿਹੜਾ ਗਲਤ ਤਰੀਕੇ ਦਾ ਬਿਆਨ ਉਹਨਾਂ ਦੇ ਵੱਲੋਂ, ਰਵਨੀਤ ਬਿੱਟੂ ਦੇ ਵੱਲੋਂ ਹਰੇਕ ਤਰੀਕੇ ਦਾ ਤੁਹਾਨੂੰ ਪਤਾ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ, ਕਦੀ ਕਲਾਕਾਰਾਂ ਨੂੰ ਲੈ ਕੇ, ਜੈਜ਼ੀ ਬੀ ਨੂੰ ਲੈ ਕੇ, ਦਲਜੀਤ ਨੂੰ ਲੈ ਕੇ, ਹਰੇਕ ਮੌਕੇ ਤੇ ਉਹਨਾਂ ਨੇ ਕੁਛ ਨਾ ਕੁਛ ਇਸ ਤਰੀਕੇ ਦੀ ਗੱਲ ਕਹਿਣੀ ਹੁੰਦੀ ਆ। ਸੋ ਜੇਕਰ ਉਹਨਾਂ ਨੂੰ ਜਿਹੜਾ ਮਿਨਿਸਟਰ ਬਣਾਇਆ ਜਾ ਰਿਹਾ, ਬਾਕੀ ਹਾਲਾਂਕਿ ਪੰਜਾਬ ਦੇ ਵਿੱਚ ਬਹੁਤ BJP ਦੇ ਜਿਹੜੇ ਆ ਕਦਾਵਰ ਆਗੂ ਨੇ, ਉਹਨਾਂ ਨੂੰ ਛੱਡ ਕੇ ਤੇ ਇਹ ਰਾਜਨੀਤੀ ਪੰਜਾਬ ਦੀ ਕਿੱਧਰ ਨੂੰ ਲਿਜਾਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇਸ ਜਿਹੜੀ ਆ ਪੋਲਰਾਈਜੇਸ਼ਨ ਦੇ ਵਿੱਚੋਂ ਭਾਜਪਾ ਆਪਣੀ ਜਿੱਤ ਕੱਢੇਗੀ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ ਦੇ ਵਿੱਚੋਂ। ਸੋ ਕਿਉਂਕਿ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਤਾਂ ਹੁਣ ਜਦੋਂ ਉਹਨਾਂ ਨੇ congress ਛੱਡੀ ਆ ਤਾਂ ਖੁਦ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਗਾ ਕਿ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਜਿਹੜੇ ਬਿਆਨ ਦਿੱਤੇ ਜਾਂਦੇ ਸੀ, ਅਸੀਂ ਕੋਈ ਜ਼ਿਆਦਾ ਖੁਸ਼ ਨਹੀਂ ਸੀ ਉਹਦੇ ਤੋਂ, ਅਸੀਂ ਤਾਂ ਕਹੀਦਾ ਸੀ ਵੀ ਇਦਾਂ ਦੇ ਬਿਆਨ ਤੂੰ ਨਾ ਦਿਆ ਕਰ, ਕਿਉਂਕਿ ਤੁਹਾਨੂੰ ਪਤਾ ਕਿ ਜਿੰਨੇ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਵੀ ਆਏ ਨੇ, ਇਹਨਾਂ ਦੇ ਜਿਹੜਾ ਖਿਲਾਫ ਜੋ ਵੀ ਬਿਆਨਬਾਜ਼ੀ ਆ ਉਹ ਰਵਨੀਤ ਬਿੱਟੂ ਹੁਣਾਂ ਦੇ ਵੱਲੋਂ ਹੀ ਕੀਤੀ ਜਾਂਦੀ ਰਹੀ ਆ। ਸੋ ਉਹਨਾਂ ਨੂੰ ਮਿਨਿਸਟਰ ਬਣਾਉਣਾ ਕਿਸ ਤਰੀਕੇ ਦੀ ਜਿਹੜੀ ਆ ਇਹ ਸੰਕੇਤ ਹੋਣਗੇ ਜਾਂ ਕਿਸ ਤਰੀਕੇ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਕੁਝ ਸਮੇਂ ਦੇ ਵਿੱਚ ਆਪਣੀ ਰਿਕਾਰਡਿੰਗ ਤੋਂ ਬਾਅਦ, ਜਦੋਂ ਆਪਾਂ ਰਿਕਾਰਡਿੰਗ ਕਰ ਰਹੇ ਹਾਂ, ਪ੍ਰਧਾਨ ਮੰਤਰੀ ਮੋਦੀ ਨੇ ਸਹੁੰ ਚੁੱਕਣੀ ਆ। ਸੋ ਅਗਲੇ ਵੀਲੌਗ ਦੇ ਵਿੱਚ ਉਹਦੀ ਗੱਲ ਕਰਾਂਗੇ। ਤੇ ਨਾਲ ਦੀ ਨਾਲ ਵੈਸੇ ਜੀ RSS ਤੇ BJP ਦੇ ਕਲੈਸ਼ਸ ਦੀ ਵੀ ਲਗਾਤਾਰ ਗੱਲ ਚੱਲਦੀ ਆ, ਆਪਾਂ ਵੀ ਕੀਤੀ ਆ। ਸਤਿਆਪਾਲ ਮਲਿਕ ਸਾਹਿਬ ਦਾ ਕਹਿਣਾ ਕਿ RSS ਦੀ ਮੀਟਿੰਗ ਦੇ ਵਿੱਚ ਮੈਨੂੰ ਤਾਂ ਇਹ ਪਤਾ ਲੱਗਾ ਕਿ ਇਦਾਂ ਦੀ ਕੋਈ ਗੱਲ ਹੋਈ ਆ ਕਿ ਇਹਨਾਂ ਨੂੰ ਜਿਹੜਾ ਜਾਰੀ ਰਹਿਣਗੇ ਪ੍ਰਧਾਨ ਮੰਤਰੀ ਮੋਦੀ ਜਾਂ ਨਹੀਂ, ਪਰ ਹਜੇ ਤਾਂ ਇੱਕ ਤੈਅ ਹੈ ਕਿ ਤੀਜੀ ਵਾਰ ਉਹ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਜਾ ਰਹੇ ਨੇ। ਪਰ ਆਉਣ ਵਾਲੇ 4-5 ਮਹੀਨਿਆਂ ਦੇ ਵਿੱਚ ਕੀ ਹੁੰਦਾ ਤੇ ਸਭ ਤੋਂ ਜ਼ਿਆਦਾ ਅਹਿਮ ਰਹਿਣਾ ਕਿ ਮਹਾਰਾਸ਼ਟਰ ਤੇ ਹਰਿਆਣੇ ਤੇ ਬਿਹਾਰ ਦੀਆਂ ਇਲੈਕਸ਼ਨਸ ਦੇ ਵਿੱਚ ਕੀ ਹੁੰਦਾ। ਸੋ ਲਗਾਤਾਰ ਤੁਹਾਡੇ ਨਾਲ ਇਹਨਾਂ ਜਿਹੜੀਆਂ ਵਿਸ਼ੇ ਨੇ ਗੱਲਬਾਤ ਕਰਦੇ ਰਵਾਂਗੇ। ਇੱਥੇ ਯੂਕੇ ਦੀ ਸਿਆਸਤ ਦੇ ਵਿੱਚ ਵੀ ਗਰਮੀ ਬਹੁਤ ਜ਼ਿਆਦਾ ਆਈ ਹੋਈ ਆ। ਇੱਥੇ ਵੀ ਜਿਹੜਾ ਨੈਸ਼ਨਲਿਜ਼ਮ ਨੂੰ ਲੈ ਕੇ ਜਾਂ ਕਿਉਂਕਿ ਉਹ ਜਿਹੜੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਉਹ ਡੇ ਡੀ ਦੀ ਜਿਹੜੀ ਆਪਣੀ ਡੀ ਡੇ ਦੀਆਂ ਸੈਲੀਬ੍ਰੇਸ਼ਨਸ ਦੇ ਵਿੱਚ ਗਏ ਸੀਗੇ, ਉੱਥੋਂ ਅਰਲੀ ਆਉਣ ਦੇ ਚੱਲਦੇ ਉਹਨਾਂ ਤੇ ਬਹੁਤ ਜ਼ਿਆਦਾ ਤਨਕੀਦ ਹੋ ਰਹੀ ਆ। ਹਾਲਾਂਕਿ ਉਹਨਾਂ ਨੇ ਮੁਆਫੀ ਵੀ ਮੰਗੀ ਆ, ਕਿਹਾ ਕਿ ਮੇਰੀ ਗਲਤੀ ਸੀਗੀ ਉਹਨਾਂ ਸੈਲੀਬ੍ਰੇਸ਼ਨਸ ਤੋਂ ਅਰਲੀ ਆਉਣਾ, ਪਰ ਇਹਨੂੰ ਲੈ ਕੇ ਜਿਹੜਾ ਕਾਫੀ ਇੱਕ ਮਸਲਾ ਬਣਾਇਆ ਜਾ ਰਿਹਾ। ਸੋ ਰਿਸ਼ੀ ਸੁਨਕ ਸਾਹਿਬ ਦੇ ਲਈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਗਲੇ ਵੀਲੌਗ ਦੇ ਵਿੱਚ ਗੱਲ ਕਰਦੇ ਕਿ ਯੂਕੇ ਦੀ ਰਾਜਨੀਤੀ ਦੇ ਵਿੱਚ ਕੀ ਕੁਝ ਚੱਲ ਰਿਹਾ। ਸੋ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।